ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਪੰਜਾਬ ਪੁਲਿਸ 2025 ਵਾਲੀ ਭਰਤੀ ਵਾਲੇ ਕੈਂਡੀਡੇਟਾਂ ਵਾਸਤੇ ਇੱਕ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਇੱਕ ਅਪਡੇਟ ਲੈ ਕੇ ਆਏ ਰਾਜੇ। ਵੈਬਸਾਈਟ ਤੇ ਚੱਲਾਂਗੇ, ਦੱਸਾਂਗੇ ਤੁਹਾਡੇ ਰੋਲ ਨੰਬਰ ਕਦੋਂ ਕਦੋਂ ਤੁਹਾਡੇ ਰੋਲ ਨੰਬਰ ਆਉਣੇ ਆ। ਇਹਦੇ ਨਾਲ ਬਹੁਤ ਸਾਰੇ ਕੈਂਡੀਡੇਟਾਂ ਨੂੰ ਫਾਇਦਾ ਇਹ ਹੋ ਜਾਊਗਾ, ਜਿਨ੍ਹਾਂ ਕੈਂਡੀਡੇਟਾਂ ਦੀ ਈਮੇਲ ਗਵਾਚ ਗਈ, ਠੀਕ ਹੈ ਜੀ, ਉਹਨਾਂ ਬਾਰੇ ਵੀ, ਉਹਨਾਂ ਦੇ ਵੀ ਹੱਲ ਵੀਡੀਓ ਦੇ ਵਿੱਚ ਦੱਸਾਂਗੇ, ਤੇ ਜਾਂ ਜਿਨ੍ਹਾਂ ਕੈਂਡੀਡੇਟ ਨੂੰ ਕਈ ਵਾਰੀ ਮੇਲ ਨਹੀਂ ਆਉਂਦੀ, ਉਹਨਾਂ ਦਾ ਹੱਲ ਵੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਵਿੰਡੋ ਕਦੋਂ ਤੱਕ ਓਪਨ ਰਹੂਗੀ, ਕਦੋਂ ਤੱਕ ਬੰਦ ਹੋਊਗੀ, ਸਾਰਾ ਕੁਝ ਤੁਹਾਨੂੰ ਇਹ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ, ਠੀਕ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਆਪਣੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਹਰ ਤਰ੍ਹਾਂ ਦੀ ਨਵੀਂ ਅਤੇ ਸਹੀ ਜਾਣਕਾਰੀ ਲੈਣ ਵਾਸਤੇ ਪੰਜਾਬ ਦੀਆਂ ਸਾਰੀਆਂ ਭਰਤੀਆਂ ਦੀਆਂ ਜਿਹੜੀਆਂ ਆਉਣੀਆਂ ਤੇ ਜਿਹੜੀਆਂ ਆ ਚੁੱਕੀਆਂ ਹਨ। ਉਸ ਤੋਂ ਪਹਿਲਾਂ ਰਾਜੇ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਆਪਣਾ ਪੰਜਾਬ ਪੁਲਿਸ ਵਾਲਾ ਬੈਚ ਹੈ ਰਾਜੇ, ਜਿਨ੍ਹਾਂ ਬੱਚਿਆਂ ਦੇ ਪੇਪਰ ਹੁਣ ਸ਼ੁਰੂ ਹੋ ਚੁੱਕੇ ਹਨ, ਉਹ 90 ਤੋਂ 92% ਆਫਰ ਤੇ ਦੇ ਰਹੇ ਹਾਂ, ਜਿਹਦੇ ਵਿੱਚ ਉਹਨਾਂ ਨੂੰ ਸਿਰਫ ਇੱਕ ਇੰਪੋਰਟੈਂਟ ਫੈਕਟ ਦੇ ਰਹੇ ਹਾਂ, ਜਿਵੇਂ ਕਿ computer, Punjab GK, math, reasoning, current affair, Punjabi language, ਸਾਰੀਆਂ ਚੀਜ਼ਾਂ ਉਹੀ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਜਿਹੜੀਆਂ ਤੁਹਾਨੂੰ ਪੇਪਰ ਦੇ ਵਿੱਚ 100% ਮਿਲਣਗੀਆਂ ਤੇ ਜਿਹਦਾ ਰਿਜ਼ਲਟ ਤੁਹਾਨੂੰ ਕਾਫੀ ਵਧੀਆ ਮਿਲਣ ਵਾਲਾ ਰਾਜੇ, ਠੀਕ ਹੈ ਜੀ। ਤੇ ਥੋੜ੍ਹੇ ਸਮੇਂ ਵਿੱਚ ਹੀ ਤੁਸੀਂ ਉਹਦੀ ਤਿਆਰੀ ਵੀ ਕਰ ਸਕਦੇ ਹੋ ਮੇਨ ਮੇਨ ਚੀਜ਼ਾਂ ਦੀ। ਉਹਦੇ ਬਾਅਦ ਤੁਸੀਂ ਐਪ ਡਾਊਨਲੋਡ ਕਰ ਲਓ ਦੀਪ ਭੁੱਲਰ ਐਜੂਕੇਸ਼ਨ ਆਦਾ ਪਲੇ ਸਟੋਰ ਤੋਂ। ਜਿਨ੍ਹਾਂ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨੇ ਐਪ ਡਾਊਨਲੋਡ ਕਰਨੀ ਕਲਾਸ ਪਲੱਸ ਤੇ ORG code fill ਕਰਨਾ XXRAM। App ਰਾਜੇ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਤੁਸੀਂ ਆਹ ਨੰਬਰ ਤੇ ਕਾਲ ਵੀ ਕਰ ਸਕਦੇ ਹੋ ਰਾਜੇ। ਬਾਕੀ ਆਪਣੇ ਕੋਲੇ ਪੰਜਾਬ ਦੇ ਸਾਰੇ ਪੇਪਰਾਂ ਵਾਸਤੇ ਆਲ ਪੰਜਾਬ ਐਗਜ਼ਾਮ ਦਾ ਬੈਚ ਵੀ ਚੱਲਦਾ, ਪਟਵਾਰੀ ਦਾ ਵੀ ਚੱਲਦਾ। ਕੰਟੈਂਟ ਦੀ ਆਪਣੀ 100% ਗਾਰੰਟੀ ਹੋਊ, ਕਰਵਾਏ ਹੋਏ ਦੇ ਵਿੱਚੋਂ ਹੀ ਕੰਟੈਂਟ ਰਾਜੇ ਮਿਲਦਾ, ਕਿਉਂਕਿ ਸਭ ਤੋਂ ਜ਼ਿਆਦਾ ਸਿਲੈਕਸ਼ਨ ਹੁਣ ਤੱਕ ਆਪਾਂ ਕਰਵਾਈਆਂ। ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਲੈਕਚਰ ਮਿਲਣਗੇ, ਜ਼ੀਰੋ ਲੈਵਲ ਤੋਂ ਲੈਕਚਰ ਹੋਣਗੇ ਰਾਜੇ। ਜਿਹੜੇ ਬੱਚੇ ਨੂੰ ਮੈਥ ਰੀਜ਼ਨਿੰਗ ਬਹੁਤ ਘੱਟ ਆਉਂਦੀ ਹੈ ਜਾਂ ਨਹੀਂ ਆਉਂਦੀ, ਉਹਨਾਂ ਵਾਸਤੇ ਸਫੀਸ਼ੀਐਂਟ ਆ ਰਾਜੇ ਬੈਚ। ਚਲੋ, ਸਭ ਤੋਂ ਪਹਿਲਾਂ ਰਾਜੇ ਤੁਸੀਂ ਗੂਗਲ ਕ੍ਰੋਮ ਖੋਲ੍ਹਣਾ। ਗੂਗਲ ਕ੍ਰੋਮ ਤੇ ਜਾ ਕੇ ਤੁਸੀਂ ਇਹਦੇ ਤੇ ਕਲਿੱਕ ਕਰਨਾ। ਸਾਰੀਆਂ ਚੀਜ਼ਾਂ ਦੇ ਜਵਾਬ ਤੁਹਾਨੂੰ ਵੀਡੀਓ ਦੇ ਵਿੱਚ ਮਿਲਣਗੇ, ਠੀਕ ਹੈ ਜੀ। ਬਾਅਦ ਵਿੱਚ ਬੱਚੇ ਕਾਲ ਕਰੀ ਜਾਂਦੇ ਜੀ ਕੀ ਪ੍ਰੋਸੈਸ ਹੈਗਾ। ਇਸ ਤੋਂ ਬਾਅਦ ਰਾਜੇ ਜੇ ਤੁਸੀਂ ਇਹ ਪੇਜ ਓਪਨ ਹੋ ਗਿਆ ਤੁਹਾਡਾ 2025 ਵਾਲਾ, ਇਸ ਤੋਂ ਬਾਅਦ ਤੁਸੀਂ ਆਹ ਲੌਗਇਨ ਦਿਖਾਈ ਦਿੰਦਾ, ਇਹ ਤੇ ਕਲਿੱਕ ਕਰਨਾ ਗਾ। ਇੱਕ ਮਿੰਟ। ਹਾਂ ਰਾਜੇ, ਆਹ ਤੁਹਾਡੀ ਦੇਖੋ ਰਾਜੇ, ਇਹਨਾਂ ਨੇ ਅੱਜ ਤੁਹਾਡੀ ਇਹ ਪਿਛਲਾ ਖੁੱਲ੍ਹ ਗਿਆ, ਇੱਕ ਮਿੰਟ। ਹਾਂਜੀ, ਤੁਸੀਂ ਨੀਚੇ ਜਾਣਾ ਰਾਜੇ, ਨੀਚੇ ਜਾ ਕੇ ਨਾ ਤੁਸੀਂ ਇਹਦੇ ਤੇ ਕਲਿੱਕ ਕਰਨਾ ਪਲੱਸ ਦੀ ਨਿਸ਼ਾਨੀ ਤੇ, ਠੀਕ ਹੈ ਜੀ। ਜੇ ਤੁਸੀਂ ਇਹਦੇ ਤੇ ਕਲਿੱਕ ਕਰੋਗੇ, ਤੁਹਾਡੇ ਮੂਹਰੇ ਇੰਟਰਫੇਸ ਖੁੱਲ੍ਹ ਜੂਗਾ। ਇਸ ਤੋਂ ਬਾਅਦ ਤੁਸੀਂ ਜਮਾਂ ਨੀਚੇ ਆ ਜਾਣਾ ਗਾ। ਆਹ ਸੀ ਰਾਜੇ, ਠੀਕ ਹੈ ਜੀ। ਜਿਹੜਾ ਤੁਹਾਡਾ ਪਹਿਲਾ ਐਗਜ਼ਾਮ ਰਾਜੇ ਹੋਣਾ ਗਾ, ਠੀਕ ਹੈ ਜੀ, 4 ਮਈ ਤੋਂ ਲੈ ਕੇ ਜਿਨ੍ਹਾਂ ਦਾ ਬੱਚਿਆਂ ਦਾ 15 ਮਈ ਤੱਕ ਪੇਪਰ ਹੋਣਾ, ਉਹਨਾਂ ਦੇ Admit Card ਅੱਜ ਅਪਡੇਟ ਕਰ ਦਿੱਤੇ ਗਏ ਹੈ, ਠੀਕ ਹੈ ਜੀ। ਅੱਜ ਤੇ ਕੱਲ੍ਹ ਦੇ ਵਿੱਚ ਟਰਾਈ ਕਰਕੇ ਦੇਖ ਲਿਓ। ਜਿਹੜੇ ਬੱਚਿਆਂ ਦੇ Admit Card ਆ ਚੁੱਕੇ ਆ ਤਾਂ ਸਮਝ ਲਓ ਭਾਈ ਤੁਹਾਡਾ ਪੇਪਰ ਹੈ ਜਿਹੜਾ ਉਹ 4 ਤੋਂ 15 ਮਈ ਦੇ ਵਿੱਚ ਹੈ। ਜਿਨ੍ਹਾਂ ਬੱਚਿਆਂ ਦੇ ਨਹੀਂ ਆਏ ਤਾਂ ਉਹਨਾਂ ਬੱਚਿਆਂ ਦਾ ਰਾਜੇ ਪੇਪਰ ਹੈ ਜਿਹੜਾ ਉਹ 19 ਤੋਂ 31 ਮਈ ਦੇ ਵਿੱਚ ਹੈ, ਤੇ ਤੁਹਾਡੇ ਜਿਹੜੇ Admit Card ਆ ਭਾਈ ਸਾਹਿਬ, ਉਹ 13 ਮਈ ਨੂੰ ਅਪਡੇਟ ਹੋਣਗੇ। ਇਸ ਤੋਂ ਬਾਅਦ ਜਿਹੜੇ ਕੈਂਡੀਡੇਟ ਬਾਕੀ ਬਚ ਗਏ, ਠੀਕ ਹੈ, ਜਿਨ੍ਹਾਂ ਕੈਂਡੀਡੇਟਾਂ ਦਾ ਪੇਪਰ 1 ਤੋਂ ਲੈ ਕੇ 8 ਜੂਨ ਦੇ ਵਿੱਚ ਹੈ, ਉਹਨਾਂ ਦਾ ਜਿਹੜਾ ਰਾਜੇ ਆਪਣਾ Admit Card ਆ, ਉਹ 25 ਤਰੀਕ ਨੂੰ ਅਪਡੇਟ ਹੋਣਗੇ। ਤਾਂ ਰਾਜੇ ਤੁਸੀਂ, ਕਿਉਂਕਿ ਬਾਅਦ ਵਿੱਚ ਇਹ ਵੀਡੀਓ ਨੈੱਟ ਤੋਂ ਕਈ ਵਾਰੀ ਗਵਾਚ ਗਮੂਚ ਜਾਂਦੀ, ਅੱਗੇ ਪਿੱਛੇ ਹੋਰ ਵੀਡੀਓ ਆਪਾਂ ਅਪਡੇਟ ਕਰ ਦਿੰਦੇ, ਵੀਡੀਓ ਉੱਥੇ ਆਉਣ ਨਹੀਂ ਬਾਅਦ 'ਚ। ਤਾਂ ਤੁਸੀਂ ਇਹਦਾ ਕਾਪੀ ਪੈਨ ਚੱਕ ਲਓ, ਕਾਪੀ ਪੈਨ ਦੇ ਉੱਪਰ ਰਾਜੇ ਆਹ ਸਾਰੀਆਂ ਚੀਜ਼ਾਂ ਨੋਟ ਕਰ ਲਓ। ਠੀਕ ਹੈ ਜੀ, ਕਈ ਵਾਰੀ ਵੈਬਸਾਈਟ 'ਤੇ ਵੀ ਇਸ਼ੂ ਹੋ ਜਾਂਦਾ ਕੋਈ, ਤਾਂ ਕਰਕੇ ਕਹਿਣਾ ਗਾ ਕਿ ਇੱਕ ਵਾਰੀ ਇਹ ਸਾਰੀਆਂ ਡੇਟਾਂ ਆਪਣੀਆਂ ਲਿਖ ਕੇ ਰੱਖ ਲਓ। ਇੱਕ ਵਾਰੀ ਤਾਂ ਤੁਸੀਂ 29 ਅਪ੍ਰੈਲ ਨੂੰ, 29 30 ਅਪ੍ਰੈਲ ਨੂੰ ਚੈੱਕ ਕਰ ਲਿਓ। ਇਸ ਤੋਂ ਬਾਅਦ ਤੁਸੀਂ 13 14 ਅਪ੍ਰੈਲ ਨੂੰ ਚੈੱਕ ਕਰ ਲਿਓ। ਇਸ ਤੋਂ ਬਾਅਦ ਤੁਸੀਂ 25 26 ਨੂੰ ਚੈੱਕ ਕਰ ਲਿਓ। ਠੀਕ ਹੈ ਜੀ, ਤਾਂ ਜਿੰਨਾ ਬੱਚਿਆਂ ਦਾ ਰਾਜੇ 25, ਇਹਨਾਂ ਬੱਚਿਆਂ ਕੋਲ ਤਾਂ ਹਜੇ ਪਿਆ ਟਾਈਮ, ਇਹਨਾਂ ਕੋਲ ਵੀ ਪਿਆ, 15 ਦਿਨਾਂ ਵਾਂਗੂ ਪਿਆ, 15 ਤੋਂ 17 ਦਿਨਾਂ ਵਾਂਗੂ। ਠੀਕ ਹੈ ਜੀ, ਤਾਂ ਪੂਰੀ ਵਧੀਆ ਤੁਹਾਡੀ ਰਾਜੇ ਮੈਂ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਉਹ ਬੈਚ ਦੇ ਵਿੱਚ ਆਪਣੇ 90 ਤੋਂ 92% ਆਫ 'ਤੇ ਜੁਆਇਨ ਕਰਕੇ ਉਹ ਸਾਰੀਆਂ ਚੀਜ਼ਾਂ ਦਾ ਫਾਇਦਾ ਉਠਾ ਸਕਦੇ ਹੋ, ਜਿਹੜੀਆਂ ਸਿਰਫ ਤੇ ਸਿਰਫ ਇੰਪੋਰਟੈਂਟ ਚੀਜ਼ਾਂ ਰਾਜੇ, ਜਿਹਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਪੇਪਰ ਕਵਰ ਹੋ ਜਾਊਗਾ ਤੁਹਾਡਾ। ਠੀਕ ਹੈ ਜੀ, ਆਫਰ ਆਪਣਾ ਸਿਰਫ 2 ਤਰੀਕ ਤੱਕ ਚੱਲਣਾ ਰਾਜੇ। ਠੀਕ ਹੈ ਜੀ, ਆਹ ਤੁਸੀਂ ਦੇਖ ਸਕਦੇ ਹੋ ਸਾਰਾ। ਜੇ ਫਿਰ ਵੀ ਕਿਸੇ, ਦੇਖੋ ਜੀ, ਅੱਜ ਆਪਣਾ 4 ਮਈ ਤੋਂ ਪੇਪਰ ਸ਼ੁਰੂ ਹੈ ਤੇ 8 ਜੂਨ ਤੱਕ ਆਪਣੇ ਪੇਪਰ ਚੱਲਣਗੇ। ਠੀਕ ਹੈ ਜੀ, ਇੱਕ ਮਹੀਨੇ ਤੋਂ ਇੱਕ ਮਹੀਨਾ 4 ਦਿਨ ਆਪਣੇ ਪੇਪਰ ਚੱਲਣੇ ਹੈਗੇ। ਠੀਕ ਹੈ ਜੀ, ਬਾਕੀ ਜੇ ਕੋਈ ਨਵੀਂ ਅਪਡੇਟ ਕੋਈ ਵੀ ਆਉਂਦੀ ਹੈ ਤਾਂ ਰਾਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਿਓ, ਲਾਈਕ ਕਰ ਦਿਆ ਕਰੋ ਵੀਡੀਓ, ਤੇ ਜਦੋਂ ਵੀ ਕੋਈ ਵੀਡੀਓ ਆਊਗੀ ਰਾਜੇ, ਜਦੋਂ ਵੀ ਕੋਈ ਇਨਫੋਰਮੇਸ਼ਨ ਆਊਗੀ, ਨਾਲ ਤੁਹਾਨੂੰ ਵੀਡੀਓ ਬਣਾ ਕੇ ਮੈਂ ਅਪਡੇਟ ਕਰਦਾ ਰਹੂੰਗਾ। ਠੀਕ ਹੈ ਜੀ, ਧੰਨਵਾਦ ਮੇਰੇ ਦੋਸਤੋ, ਜਿਉਂਦੇ।